ਲਓ ਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਆਪਣਾ ਫੋਨ ਨੰਬਰ ਬੋਲਾਂਗੇ, ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ, ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ ਆਪਣਾ ਫੋਨ ਨੰਬਰ ਹੈ। ਜਿਸ ਭੈਣ ਨੇ, ਭਰਾ ਨੇ, ਵੀਰ ਨੇ ਗੱਲ ਕਰਨੀ, ਆਪਣਾ ਫੋਨ ਤੇ ਕਰ ਸਕਦਾ ਹੈ। ਤੇ ਬਾਕੀ ਜਿਹੜੇ ਭਾਈ ਆਪਾਂ ਨੂੰ ਕਮੈਂਟ ਕਰਦੇ, ਉਹਨਾਂ ਦਾ ਜ਼ਰੂਰ ਨਾਮ ਬੋਲਾਂਗੇ। ਪੰਮੀ ਭੈਣ ਜੀ ਮਲੇਸ਼ੀਆ ਤੋਂ, Balwinder Singh ji U S A, Mona ji Mona ji U S A, ਇਹਨੂੰ ਹਰ ਕੋਈ ਜਾਣਦਾ ਹੈ, ਪਹਿਚਾਣਦਾ ਹੈ। ਹਬੀਬ Chaudhary London ਤੋਂ, Amardeep Kaur U S A, Lakhvir Singh Canada ਵਾਲੇ, ਰਵੀ ਸਿੰਘ ਯੂ ਐਸ ਏ ਨੇ ਪਿੰਡ ਲਹਾਰਾਗਾ, ਗੁਰਸੀਰਤ ਕੌਰ, ਕੌਸਵੀਰ ਕੌਰ, ਸੁਭਦੀਪ ਸਿੰਘ ਗਿੱਲ ਪਿੰਡ ਘੜਸਾਣਾ, ਗੁਰਮੀਤ ਕੌਰ ਪਿੰਡ ਬਲੀਨਾ।
Thank you ma'am.
ਤੇ ਬਾਬਾ ਸੁਮਨ ਗੁਪਤਾ ਪੰਜੌਰ, ਹਰਮੇਲ ਸਿੰਘ ਬੰਤ ਸਿੰਘ ਹੰਡਾਇਆ ਪਿੰਡ, ਚਮਕੌਰ ਸਿੰਘ ਬੜੂੰਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸ਼ਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਮਨਵਿੰਦਰ ਕੌਰ, ਕਰਮ ਸਿੰਘ ਵੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਗੁਰਦੇਵ ਕੌਰ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਨਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ, ਬਾਬਾ ਇਕਬਾਲ ਸਿੰਘ ਨਵੇਂਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰ ਸਦਬਲਾ ਭੱਟੀ, ਕਰਮ ਸਿੰਘ ਵੱਲਾ, ਹਰਸਿਮਰਨ ਕੌਰ, ਮੋਹਿਤ ਕੁਮਾਰ ਧਰਮਪਾਲ, ਸੀਮਾ ਰਾਣੀ ਜਲੰਧਰ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘਪੁਰਾ, ਅਮਰੀਕ ਬਰਿਆੜ ਗੰਗਾਨਗਰ, ਪਿਆਰ ਕੌਰ ਸਰਪੰਚ ਨੇ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਇਕਬਾਲ ਨਵੇਂ ਚੰਦ ਜ਼ਿਲ੍ਹਾ ਮੋਗਾ, ਨਿਮਰਤ ਕੌਰ, ਸ਼ੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਵੜਾ, ਸੀਮਾ ਜੀ ਪਿੰਡ ਜਲੰਧਰ ਕੋਟਕਪੁਰਾ ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾ, ਰਣਜੀਤ ਕੌਰ, ਜਗਸੀਰ ਸਿੰਘ ਕੋਟਕਪੁਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਦਰਸ ਕਨੌਲੀ, ਕਿਰਨ ਕੌਰ ਕੇਵਲ ਤੋਂ, ਬਲਵਿੰਦਰ ਸਿੰਘ ਟੋਟੀ ਪਿੰਡ ਭੁੱਲਰ, ਜਗਰਾਜ ਭੁੱਲਰ, ਰਾਜਵੀਰ ਸ਼ਰਮਾ ਬਠਿੰਡੇ ਤੋਂ, ਕੁਲਦੀਪ ਕੌਰ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਡਿਊਟਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ ਜੀ ਓਕੇ, ਰਣਜੀਤ ਸਿੰਘ ਰਾਜਕੁਮਾਰ ਮਾਨਸਾ, ਰਾਏ ਜੱਟ, ਪਾਲ ਸਿੰਘ ਪਟਿਆਲਾ, ਦੀਪ ਰੋਡ ਕਰੀਆ ਵਰਕਸ਼ਾਪ, ਇਹਨਾਂ ਦੀ ਬਹੁਤ ਬਹੁਤ ਧੰਨਵਾਦ ਜੀ। ਚਮਕੌਰ ਸਿੰਘ ਪਿੰਡ ਬੜੂੰਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਰਣਜੀਤ ਸਿੰਘ ਟੇਲਰ, ਬੰਟੂ ਸਿੰਘ, ਮੁਹੰਮਦ ਸਿੰਘ ਆਗਰਾ, ਇੰਕਾ ਸਿੰਘ, ਜਸਰਾਜ ਸਿੰਘ ਪਿੰਡ ਦਾਦੂਵਾਲ, ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵੀਰ ਸਿੰਘ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ। ਤੇ ਰੋਬਨ ਮਸੀਹਾ ਗੁਰਦਾਸਪੁਰ, ਗੁਰਤੇਜ ਸਿੰਘ ਲਾਲ ਭੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਕਾਲਾ ਧਿਆਨ, ਨਾਹਰ ਸਿੰਘ ਪਿੰਡ ਮੋਹਲਾ ਨੋਟੀ ਯੂਪੀ, ਸੁਖਦੇਵ ਸਿੰਘ ਕੂਮਕਲਾ, ਗੁਰਦੇਵ ਸਿੰਘ ਦੇਵਾ ਜੰਡਿਆਲਾ ਗੁਰੂ, ਅਮਰਜੀਤ ਸਿੰਘ ਪਿੰਡ ਮਜੀਠਾ।
ਸੁਰਿੰਦਰ ਕੌਰ ਜਵੰਦਾ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਭੁੱਲਰ ਜ਼ਿਲ੍ਹਾ ਮੋਗਾ, ਮੰਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਰਜਿਸਟਰ ਜਲੰਧਰ, ਕੁਲਦੀਪ ਕੌਰ, ਨ- ਮਨਦੀਪ ਸਿੰਘ, ਪਰਮਜੀਤ ਕੌਰ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗੜ੍ਹ, ਇੰਦਰਜੀਤ ਥਰਾਜ, ਬਲਬੀਰ ਸੰਧੂ ਸਿਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ L L M P M, Anshpreet Singh Sekhon, Sandeep Singh Mohar Singh ਵਾਲਾ, ਅਮਰਦੀਪ ਕੌਰ ਪਿੰਡ ਚੱਕਾਂ ਵਾਲਾ, ਪਰਮਜੀਤ ਸਿੰਘ ਗ੍ਰੰਥੀ ਪਿੰਡ ਗੁਰਾਇਆਂ, ਸਰਬਜੀਤ ਸਿੰਘ ਪਿੰਡ ਬਲਟੋਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਮਾਊਆਣਾ, ਜਸਵੀਰ ਸਿੰਘ ਗੁਰਦਾਸਪੁਰ ਭੋਲੇ ਕੇ, ਮੋਹਨ ਸਿੰਘ ਬਰਨਾਲਾ ਬੀ ਕੇ ਮਾਰ ਬਰਨਾਲਾ ਤੇ ਅਮਰਜੀਤ ਕੌਰ ਜੱਜਲ, ਪਰਮਜੀਤ ਗ੍ਰੰਥੀ ਗੁਰਾਇਆਂ, ਸਰਬਜੀਤ ਕੌਰ ਢਿੱਲੋਂ, ਬਲਦੇਵ ਸਿੰਘ ਪਿੰਡ ਤੂਤ, ਸਿਮਰਜੀਤ ਕੌਰ ਤਾਮਕੋਟ, ਅਮਰਦੀਪ ਕੌਰ ਯੂ ਐਸ ਏ, ਬਲਵੰਤ ਸਿੰਘ ਟੱਕਰ ਮੱਖਰਾਮ ਤਾਰ ਸਿੰਘ ਵਾਲਾ, ਜੈ ਕਿਸ਼ਨ ਸੰਤੋਸ਼ ਰਾਣੀ ਸ਼ੇਖੜਾ, ਕੁਲਦੀਪ ਕੌਰ ਚੁਬਕੀ, ਹਰਨੇਕ ਸਿੰਘ ਗੋਗਾ, ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ ਬੋਰਵਾਲਾ ਮਿਸਤਰੀ, ਗੁਰਪ੍ਰੀਤ ਗੁਰਸਰ, ਭਰਪੂਰ ਸਿੰਘ ਤੂਰੀ, ਗੁਰਵੀਰ ਸਿੰਘ ਮੁੱਲਾਪੁਰ, ਗੁਰਦੀਪ ਸਿੰਘ ਰਤਨ, ਸੁਮਨ ਗੁਪਤਾ ਪੰਜੌਰ, ਦਿਲਜਾਨ ਕੌਰ ਪੋਤਾ ਮੋਹਦੀਪ, ਜੀਵਨ ਜੋਤ ਕੌਰ, ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਕੌਰ ਪਿੰਡ ਸੇਵੀਆਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਰੋੜਾ ਨਿਵਾਸ, ਹਰਦੇਵ ਸਿੰਘ ਵੀਰੇਵਾਲਾ, ਬਲਵੀਰ ਸਿੰਘ ਸੋਤੇਵਾਲਾ ਪਿੰਡ ਦਾਨਵਾਲਾ, ਸਰਬਜੀਤ ਕੌਰ ਢਿੱਲੋਂ ਨਾਨਵਾਲਾ, ਗੁਰਮੀਤ ਕੌਰ ਪਿੰਡ ਕਣਕਵਾਲ ਭੰਮੇ ਕਲਾਂ, ਲਖਵੀਰ ਸਿੰਘ ਪਿੰਡ ਨਸੂੜੀ ਪਿੰਡ ਜਲੰਧਰ, ਜਸਵਿੰਦਰ ਕੌਰ ਪਿੰਡ ਚਿਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ ਬਾਬਾ ਨਿਰਮਲ ਸਿੰਘ ਇਕਬਾਲਪੁਰਾ, ਲਹਿਰਾ ਗਾਗਾ ਲਹਿਰੇ ਗਾਗੇ ਤੋਂ ਬੇਬੇ ਭੰਗੂ। ਧੰਨਵਾਦ ਬੇਬੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਰਨ ਤਾਰਨ ਸਰਵਣ ਸਿੰਘ ਤਰਨ ਤਾਰਨ, ਗੁਰਸੇਵ ਸਿੰਘ ਗੋਟੇਕਾ, ਗੁਰਸੇਵ ਸਿੰਘ ਪਟਿਆਲਾ, ਸੁਮਨ ਗੁਪਤਾ ਪੰਜੌਰ ਤੋਂ, ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਰੇਸ਼ੀਵਾਲਾ ਜ਼ਿਲ੍ਹਾ ਹੁਸ਼ਿਆਰਪੁਰ, ਪੰਮੀ ਭੈਣ ਜੀ ਤੇ ਬੁੱਕਣ ਬੋਪਾ ਰਾਏ ਕਲਾਂ ਮਲੇਸ਼ੀਆ, ਹਬੀਬ ਚੌਧਰੀ ਲੰਡਨ ਤੋਂ ਤੇ ਅੰਜੂ ਰਾਣੀ ਤੇ ਅੰਜੂ ਰਾਣੀ, ਗੁਰਮੀਤ ਕੌਰ ਬਲਟੀਨਾ ਦੁਆਬਾ, ਜੈ ਕਿਸ਼ਨ ਸੰਤੋਸ਼ ਰਾਣੀ ਪਿੰਡ ਸੈਂਕੜੇ ਵਾਲਾ ਸੇਕੜੇ ਵਾਲਾ, ਗੁਰਜੰਟ ਸਿੰਘ ਸੈਦੋਕੇ। ਤੇ ਚਲੋ ਜੀ।
ਵੀਡੀਓ ਵਾਲੇ ਜਿਹਨਾਂ ਭਰਾ ਨੇ ਕਮੈਂਟ ਕਰੇ ਆ ਭਰਾਵਾਂ ਨੇ, ਉਹਨਾਂ ਦੇ ਨਾਂ ਹੈਗੇ ਨੇ ਜਸਵੀਰ ਕੌਰ ਤੇ ਨਿਰਮਲ ਸਿੰਘ ਭੱਠਲ, ਰਵਿੰਦਰ ਕੌਰ, ਹਬੀਬ ਚੌਧਰੀ ਤੇ ਸਵਰਨ ਕੌਰ ਕਪਤਾਨ ਸਾਹਿਬ, ਸਿਮਰਜੀਤ ਸਿਮਰਜੀਤ ਕੌਰ, ਰਣਵੀਰ ਸਿੰਘ, ਡਾਕਟਰ ਮਨਜੀਤ ਰਾਲੀਆਂ, ਮਨਜੀਤ ਕੌਰ ਫੇਰ ਆ ਗਿਆ, ਸਤਵਿੰਦਰ ਕੌਰ, ਗੁਰਸੇਵਕ ਸਿੰਘ,
ਜੀ
ਰਿਪੀਟ ਆ ਗਿਆ, ਇੱਕ ਮਿੰਟ, ਕੁਲਵਿੰਦਰ ਸਿੰਘ, ਸੋਨਮ ਬਾਲਾ, ਅਮਰ ਸਿੰਘ ਅਤੇ ਬਰਾੜ ਬਰਾੜ, ਰੀ ਰੀਤਾ ਬਾਜਵਾ ਜੰਮੂ, ਕਰਨ ਸਿੱਧੂ, ਹਰਜਿੰਦਰ ਸਿੰਘ, ਮਨਪ੍ਰੀਤ ਕੌਰ, ਹਰਪਾਲ ਸਿੰਘ, ਸਰਬਨ ਦਾਸ ਮਹਿਤਾ, ਸੋਮਨਾਥ ਜੱਟ ਵੋਇਸ, ਰਘਬੀਰ ਸਿੰਘ ਅਤੇ ਮਹਿੰਦਰ ਮਹਿੰਦਰ ਕੌਰ ਅਤੇ ਮੋਹਰ ਸਿੰਘ ਵਾਲਾ, ਡਾਕਟਰ ਸੁਖਰਾਜ ਸਿੰਘ ਅਤੇ ਭੋਲਾ ਗਿੱਲ ਅਤੇ ਜਗਰਾਜ ਭੁੱਲਰ। ਇਹ ਸੀਗੇ ਨਾਮ। ਬਸ ਬਸ।
ਧੰਨਵਾਦ ਜੀ ਸਾਰਿਆਂ ਨੂੰ ਜਿਹੜੇ ਬਾਈ ਕਮੈਂਟ ਕਰਦੇ। ਜੇ ਕਿਸੇ ਦਾ ਰਹਿ ਵੀ ਜਾਂਦਾ, ਤੁਹਾਨੂੰ ਪਤਾ ਹੈ ਆਪਾਂ ਖੇਮੇ ਦੇ ਜਾਚਕਾਂ। Thank you ਤੁਹਾਡੇ ਆਪਣੇ ਸੁਖਦੀਪ, ਆਪਾਂ ਨੂੰ ਪਤਾ ਆ ਘਸੀਟਾ ਰਾਮ ਜੀ ਬੈਠੇ ਆ, ਇੱਧਰ ਸੁਖਵਾਲ ਭੈਣ ਜੀ ਬੈਠੀ ਆ। ਤੇ ਮੈਨੂੰ ਤਾਂ ਤੁਸੀਂ ਜਾਣਦੇ ਹੋ ਜੀ।
Thank you. Thank you.
Thank you, ਤੁਹਾਡਾ ਧੰਨਵਾਦ, very very much to and the ਫਰੋਸ। ਚਲੋ ਜੀ।